ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਦੋਸਤੋ, ਅੱਜ ਆਪਾਂ ਆਏ ਆ ਪਿੰਡ ਪੱਖੋ ਕਲਾਂ, ਜ਼ਿਲ੍ਹਾ ਬਰਨਾਲਾ। ਬਾਈ ਹੋਰੇ ਢਾਈ ਕੁ ਸਾਲ ਪਹਿਲਾਂ ਬਾਈ ਸਾਗਰ ਹੋਰੇ ਆਪਣੇ ਤੋਂ ਬਹੁਤ ਸਾਰੇ ਬੂਟੇ ਲੈ ਕੇ ਆਏ ਸੀ ਤੇ ਉਹਨਾਂ ਵਿੱਚ ਪਿੱਪਲ, ਪਿਲਕਣ, ਜੰਗਲ ਜਲੇਬੀ, ਰਹੂੜਾ ਤੇ ਆਪਣੇ ਅ, ਬੇਰੀ ਤੇ ਬੋਹੜ, ਬਹੁਤ ਸਾਰੇ ਇਦਾਂ ਦੇ ਰੁੱਖ ਹੈਗੇ ਸੀ, ਗੂਲਰ ਵੀ ਹੈਗਾ ਸੀ। ਤੇ ਬਾਈ ਹੋਰਾਂ ਨੇ ਬਹੁਤ ਸਾਂਭ ਸੰਭਾਲ ਕਰਕੇ ਇੱਕ ਜੰਗਲ ਬਣਾਤਾ। ਹੁਣ ਤੁਹਾਨੂੰ ਮੈਂ ਵਿਖਾਉਣਾ ਉਹ ਜੰਗਲ ਦੇ ਵਿੱਚ ਰੰਗ ਜਾਮਣਾ ਵੀ ਲੱਗੀਆਂ ਹੋਈਆਂ ਨੇ ਤੇ ਹੋਰ ਬੜੇ ਟਾਹਲੀਆਂ ਬਹੁਤ ਲੱਗੀਆਂ ਨੇ ਇਹਦੇ ਵਿੱਚ। ਆਹ ਦੇਖੋ ਜੰਗਲ ਜਲੇਬੀ, ਇਹ ਤੋਂ ਵੱਡੀਆਂ ਵੀ ਹੈਗੀਆਂ ਨੇ। ਤੇ ਆਹ ਆਪਣੇ ਸੰਧੂ ਪੱਖੋ ਜੀ, ਆਹ ਸਾਗਰ ਬਾਈ। ਸਤਿ ਸ਼੍ਰੀ ਅਕਾਲ।
ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਠੀਕ ਹੋ?
ਹਾਂ, ਠੀਕ ਠਾਕ।
ਆਹ ਨਾਲ ਆਪਣਾ ਪ੍ਰੇਮਜੀਤ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਬਾਈ ਗੱਲ ਬਣਾਤੀ, ਰੂਹ ਖੁਸ਼ ਕਰਤੀ ਮੈਨੂੰ। ਜਦੋਂ ਤੁਸੀਂ ਲੈ ਕੇ ਆਏ ਹੋ ਨਾ, ਮੈਨੂੰ ਐਂ ਲੱਗੇ, ਮੈਂ ਕਿਹਾ ਯਾਰ ਆਪਣੇ ਮਿੱਤਰ ਨੇ, ਮੈਂ ਕਿਹਾ ਲੈ ਕੇ ਤਾਂ ਜਾ ਰਹੇ ਆ, ਮੈਂ ਕਿਹਾ ਯਾਰ ਮੈਨੂੰ ਲੱਗਦਾ ਨਹੀਂ ਵੀ ਇਹ ਲਾਉਣਗੇ।
ਹਾਂਜੀ, ਹਾਂ, ਵੀ ਸਾਂਭ ਸੰਭਾਲ ਨਹੀਂ
ਮਨ ਦੇ ਵਿੱਚ
ਵੀ ਹਾਂ,
ਕਰਨੀ ਕਿਸੇ ਨੇ।
ਸ਼ੰਕਾ।
ਮੈਂ ਮੈਂ ਆਖਿਆ ਵੀ ਚੱਲ ਆਪਾਂ ਇਹਨਾਂ ਨੂੰ ਦੱਸ ਦਿੰਦੇ ਆ।
ਹੂੰ
ਤੇ ਪ੍ਰੇਮ, ਇਹ ਤਾਂ ਬਾਈ ਹੋਰੇ ਨਾ, ਜਦੋਂ ਇਹਨਾਂ ਨੂੰ ਮੈਂ ਬੂਟੇ ਦਿੱਤੇ, ਪਾਣੀ ਦਾ ਭਰ ਕੇ ਪਤੰਦਰ ਲਾਈ ਜਾਣ।
ਹੂੰ ਹੂੰ
ਮੈਂ ਕਿਹਾ ਯਾਰ ਕਿਆ ਬਾਤ ਕਰਤੀ। ਆਹ ਦੇਖੋ, ਬਾਈ ਕਹਿੰਦਾ ਵੀ ਜਿਹੜੀਆਂ ਬੇਰੀਆਂ ਦਿੱਤੀਆਂ ਸੀ, ਇੰਨਾ ਫਲ ਆਇਆ। ਤੇ ਹਾਂ, ਹਜੇ ਵੀ ਬੇਰ ਹੈਗੇ ਆ ਟਾਵੇਂ ਟਾਵੇਂ।
ਆ ਵੇਰ ਹਜੇ ਵੀ ਲੱਗੇ ਪਏ ਨੇ, ਆਹ ਦੇਖ।
ਹੋਰ ਬਾਈ ਕੀ ਕੀ ਦਿੱਕਤ ਆਈਆਂ ਆਪਾਂ ਨੂੰ? ਨਾਲ ਤਾਂ ਤੁਸੀਂ ਵਿਖਾਈ ਚੱਲੋ ਵੀ ਆਪਾਂ ਬੂਟੇ ਦੇਖ ਲੈਂਦੇ ਆ।
ਲਾਉਂਦਿਆਂ ਨੂੰ ਕੀ ਦਿੱਕਤ ਆਈਆਂ?
ਦਿੱਕਤਾਂ ਬਾਈ ਤੈਨੂੰ ਪਤਾ ਹੀ ਆ ਲੋਕਾਂ ਦਾ ਅੱਜ ਕੱਲ੍ਹ, ਦਿੱਕਤਾਂ ਤਾਂ ਆਉਂਦੀਆਂ ਰਹਿੰਦੀਆਂ ਨੇ, ਪਰ ਪਰਵਾਹ ਨਹੀਂ ਕਰਨੀ ਚਾਹੀਦੀ ਇਹਨਾਂ ਦੀ।
ਹੂੰ ਹੂੰ ਅੱਛਾ ਜੀ। ਹਾਂਜੀ ਹਾਂਜੀ।
ਲਾਉਣ ਵੇਲੇ ਬਹੁਤ ਭੱਜ ਨੱਠ ਕਰੀ, ਪੰਚਾਇਤ ਕੋਲੇ ਗਏ ਵੀ ਇੱਥੇ ਬੂਝੇ ਲਾਈ ਜਾਂਦੇ ਨੇ।
ਹਾਂਜੀ। ਹਾਂਜੀ।
ਵੀ ਤੇਰੇ ਕੋਲ ਮੈਂ ਬੂਝੇ ਲੈ ਕੇ ਆਇਆ, ਮੈਂ ਇੱਥੇ ਟਰਾਲੀ ਤੇ ਲਾ ਤੇ ਇੱਥੇ ਉਹਨਾਂ ਫੋਟੋ ਫਾਟੋ ਖਿੱਚੀਆਂ ਵੀ ਆਹ ਬੂਝੇ ਲਾਈ ਜਾਂਦੇ ਨੇ ਵਾਹਣ 'ਚ, ਐਂ ਕਰਦੇ ਆ, ਵਾਹ ਕਰਦੇ ਆ, ਵੀ ਜੰਗਲ ਲਾਉਂਦੇ ਨੇ, ਕਿਉਂ ਲਾਉਂਦੇ ਨੇ ਇੱਥੇ?
ਹਾਂ ਹਾਂ ਹਾਂ।
ਕਹਿੰਦੇ ਜਾੜੇ ਦਾ ਘਰ ਆ ਇਹ, ਵੀ ਤੁਸੀਂ ਲਾ ਤੇ ਰਹੇ ਹੋ, ਜਾੜੇ ਦਾ ਘਰ ਆ ਇਹ।
ਅੱਛਾ
ਮੈਂ ਵੀ ਜਾੜਾ ਕਾਹਦਾ ਹੋ ਰਿਹਾ ਦੱਸੋ, ਉਹ ਵੀ ਦੱਸੋ ਤੁਸੀਂ ਗੱਲਬਾਤ।
ਅੱਛਾ ਅੱਛਾ। ਹਾਂ ਹਾਂ।
ਤੇ
ਆਹ ਦੇਖੋ, ਆਹ ਬਾਈ ਤੁਸੀਂ ਸਾਫ਼ ਜਾਣ ਕੇ ਨਹੀਂ ਕਰਾਉਂਦੇ?
ਇਹ ਸਾਫ ਬਾਈ ਇੱਥੇ ਜਾਨਵਰ ਬਹੁਤ ਜ਼ਿਆਦੇ ਆ।
ਅੱਛਾ।
ਫਿਰ ਇੱਥੇ ਨਾ ਅੱਜ ਕੱਲ, ਪਹਿਲਾਂ ਤਾਂ ਘੱਟ ਸੀ, ਹੁਣ ਕੁੱਤੇ ਬਹੁਲੇ ਜ਼ਿਆਦੇ ਆ।
ਤਿੱਤਰ ਵੀ ਇੱਥੇ ਰਹਿੰਦੇ?
ਤਿੱਤਰ ਵੀ ਆ, ਕੁ- ਜਿਹੜੇ ਕੁੱਤੇ ਨੇ
ਤਿੱਤਰਾਂ ਦੀ ਮੇਨ ਠੂਹੀ ਆ ਜੀ।
ਹੂੰ
ਇਹ ਕਿਸੇ ਜਾਨਵਰ ਨੂੰ ਛੱਡਦੇ, ਭਜਾ ਲੈਂਦੇ ਨੇ, ਗਾਹਾਂ ਫੇਰ ਸਿੱਟ ਲੈਂਦੇ ਨੇ, ਭਜਾ ਲੈਂਦੇ।
ਹੂੰ
ਉਹ ਯਾਰ ਜਿਹੜੇ ਹੁਣ ਜਾਨਵਰ ਕੋਈ ਭੱਜੇ ਆਉਂਦੇ ਨੇ, ਉਹ ਆ ਕੇ ਇਸ ਵਿੱਚ ਵੜ ਜਾਂਦੇ ਨੇ, ਕੁੱਤਾ ਵਿੱਚ ਨਹੀਂ ਵੜਦਾ ਇਹਦੇ।
ਹਾਂ। ਅੱਛਾ ਅੱਛਾ। ਆਹ ਦੇਖੋ, ਆ ਪੂਰਾ ਵਧੀਆ ਐ ਬਣਿਆ। ਆਹ ਪਿਲਕਣ ਆ, ਹੁਣ ਇੱਕ ਬੂਟਾ ਹੀ ਬਹੁਤ ਹੁੰਦਾ ਇੱਥੇ।
ਹਾਂਜੀ,
ਅ, ਆਪਣੇ ਪਿੱਪਲ ਕਿੰਨੇ ਹੋਣਗੇ? ਪਿੱਪਲ, ਪਿਲਕਣ,
ਪਿੱਪਲ ਬਾਈ ਪੰਜਾਹ ਦੇ ਕਰ- ਕਰਤੀ ਪੰਜਾਹ ਦੇ ਲਗਭਗ ਨੇ ਬਾਈ।
ਪਿੱਪਲ ਪੰਜਾਹ ਦੇ ਤਕਰੀਬਨ ਤਾਂ ਪਿੱਪਲ ਆ, ਫਿਰ ਪੰਜਾਹ ਸੱਠ ਹੋਣਗੇ ਪਿਲਕਣ, ਬੋਹੜ ਹੋ ਗਏ।
ਹਾਂ, ਪਿਲਕਣ ਨੇ ਪੰਜਾਹ ਫੁੱਟ ਪਿਲਕਣ ਨੇ, ਬੋਹੜ ਹੋਏ ਬਹੁਤ, ਟਾਹਲੀ ਬਹੁਤ ਆ ਬਾਈ।
ਆ ਜਿਹੜੇ ਵਿੱਚ ਸਪੇਸ ਪੈ ਗਈ ਸਾਗਰ, ਇਹਦਾ ਕੀ?
ਇਹ ਵੀ ਬੂਟੇ ਹੋਈ ਜਾਂਦੇ ਬਾਈ।
ਅੱਛਾ।
ਇਹ ਵੀ ਬਸ ਆ ਜਿਹੜੇ ਕੋਈ ਗਲਤ ਬੰਦੇ ਆਨਸਰ ਸੀ, ਉਹਨਾਂ ਨੇ ਬਾਈ ਤੁਹਾਨੂੰ ਦਿਖਾ ਦਾਂਗੇ ਇੱਥੇ।
ਹਾਂਜੀ ਹਾਂਜੀ।
ਇਹਨਾਂ ਦੀ ਜੜ੍ਹਾਂ 'ਚ ਯੂਰੀਆ ਰੇਹ ਪਤਾ ਬਾਈ, ਉਹ ਫੂਕ ਤੇ ਤੇ ਉਦੋਂ ਰਾਉਂਡ ਅਪ ਵੀ ਮਾਰਤੀ ਇਹਨਾਂ ਤੇ।
ਅੱਛਾ ਅੱਛਾ।
ਚਲੋ ਆਪਾਂ ਆਪੀ ਵਾਹਿਗੁਰੂ ਜਾਣੇ, ਆਪਾਂ ਕਿਸੇ ਦੀ ਪਰਵਾਹ ਨਹੀਂ ਕਰਦੇ। ਫੇਰ ਆਪਾਂ ਲਾਈ ਗਏ, ਫੇਰ ਹਰਾ ਭਰਾ ਹੋ ਗਿਆ ਆਪਣਾ।
ਹਾਂਜੀ ਹਾਂਜੀ।
ਆਹ ਦੇਖੋ ਦੋਸਤੋ ਟਾਹਲੀਆਂ ਕਿਵੇਂ। ਇੱਕ ਬਾਈ ਕਹਿੰਦਾ ਆਪਾਂ ਇਹਨਾਂ ਦੀ ਛੰਗਾਈ ਨਹੀਂ ਕਰਨੀ, ਛੰਗਾਈ ਕਰਾਂਗੇ ਕਹਿੰਦਾ ਕਹਿੰਦਾ ਇਹਨਾਂ ਦੀ ਪੰਛੀਆਂ ਦੀ ਜਿਹੜੀ ਠੋਹੀ ਆ, ਜਿਹੜੇ ਤਿੱਤਰ ਨੇ, ਕਹਿੰਦਾ ਉਹਨਾਂ ਦੀ ਠੋਹੀ ਖਤਮ ਹੁੰਦੀ ਹੈ, ਕਹਿੰਦਾ ਕੋਈ ਸਾਫ਼ ਸਫਾਈ ਨਹੀਂ ਕਰਾਉਣੀ, ਜੰਗਲ ਵਾਂਗੂ ਰੱਖਣਾ ਹੈ।
ਇਹ ਤਾਂ ਜੰਗਲਾਂ ਹੀ ਰੱਖਿਆ ਬਾਈ, ਆਹ ਦੇਖੋ।
ਹਾਂ
ਕੱਲ ਆ ਗਿਆ ਇੱਧਰ
ਹਾਂ, ਟਾਹਲਾ ਟਾਹਲੀਆਂ। ਆਹ ਦੇਖੋ ਜੰਗਲ ਜਲੇਬੀ ਦੇਖੋ ਕਿੰਨੀ ਵਧੀਆ।
ਜੰਗਲ ਜਲੇਬੀ। ਇਹਦਾ ਬਹੁਤਿਆਂ ਨੇ ਬਈ ਫਰੂਟ ਖਾਦਾ ਵੀ ਹੋਣਾ ਤੇ ਜਿੰਨਾ
ਫਿਰ ਇਹ ਚ ਬਾਈ ਮੈਂ ਬਾਜਰੇ ਦਾ ਸਿੱਟਾ ਦੇ ਦਿੰਦਾ ਸੀ, ਬਾਜਰਾ ਹੋ ਜਾਂਦਾ ਫਿਰ ਬਾਜਰਾ ਬਹੁਤ ਜਾਨਵਰ ਖਾਂਦੇ
ਹਾਂ ਹਾਂ, ਚਿੜੀਆਂ ਚੁੜੀਆਂ ਬਹੁਤ ਖਾਂਦੀਆਂ ਨੇ, ਹੋਰ ਬੁਲਬੁਲਾਂ, ਹੋਰ ਪਤਾ ਨਹੀਂ ਕਿੰਨੇ ਕਿੰਨੇ ਕੁ ਪੰਛੀ ਖਾਂਦੇ ਆ, ਤੋਤੇ ਆ ਜਾਂਦੇ ਆ
ਬਾਈ।
ਫਿਰ ਬਾਈ।
ਠੀਕ ਆ ਬਾਈ।
ਤੇ ਫਿਰ ਆ ਉਹ ਆਲਣਾ ਵੀ ਲਾਇਆ ਪਿਆ ਤੇਰਾ, ਆਲਣਾ ਕਿਉਂ ਲਾਇਆ ਜਿਵੇਂ ਹੁਣ ਫਿਰ?
ਹਾਂ, ਆਲਣੇ ਦਾ ਬਾਈ, ਆਲਣੇ ਤਾਂ ਇਹ ਇਸ ਕਾਰਨ ਕਾਰਨ ਲਾਉਣੇ ਪੈ ਗਏ ਆਪਾਂ ਨੂੰ।
ਹਾਂਜੀ
ਉਹ ਤਾਂ ਚੱਲ ਦਰਖਤਾਂ ਹੋ ਗਏ, ਹੁਣ ਤਾਂ ਕੋਈ ਚੱਕਰ ਨਹੀਂ, ਸਾਰੇ ਹਰੇ ਭਰੇ ਹੋ ਗਏ, ਪਰ ਜਿਹੜੇ ਜਾਨਵਰ ਖੁੱਡਾਂ ਵਾਲੇ ਨੇ, ਟਿੱਬੇ ਆਪਾਂ ਸਾਰੇ ਸਾਫ਼ ਕਰਤੇ, ਵੱਡੀਆਂ ਪੜੀਆਂ ਚੱਕਤੀਆਂ, ਉਹ ਚੋਂ ਖੁੱਡਾਂ ਖਤਮ ਹੋ ਗਈਆਂ।
ਹਾਂ ਹਾਂਜੀ ਹਾਂ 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 ਹਾਂ
ਉਹਨਾਂ ਨੇ ਫਿਰ ਬੱਚੇ ਉਹ ਕਿੱਥੇ ਕੱਢਣਾ?
ਹਾਂ ਹਾਂ, ਸਹੀ ਗੱਲ ਆ।
ਬੱਚੇ ਹੁਣ ਆਲਣਿਆਂ 'ਚ ਹੀ ਕੱਢਦੇ ਨੇ ਬਾਈ।
ਆ ਤਾਂ ਇਹ ਇਹ ਆਲਣੇ ਚ ਕਿਹੜਾ ਰਹਿੰਦਾ ਪੰਛੀ?
ਉਹ ਆਲਣੇ ਇਸ ਕਰਕੇ ਇਹ ਕੋਚਰ ਰਹਿੰਦੇ ਬਾਈ, ਕੋਚਰ ਵੀ ਨੇ, ਉੱਲੂ ਵੀ ਨੇ ਇੱਥੇ।
ਅੱਛਾ, ਕੋਚਰ ਰਹਿੰਦੇ ਆ। ਅੱਛਾ ਠੀਕ ਆ।
ਹਾਂ, ਉੱਲੂ ਰਹਿੰਦੇ ਨੇ। ਅੱਗੇ ਆਪਣੇ ਕੁੱਪ ਹੁੰਦੇ ਤੂੜੀ ਵਾਲੇ ਸਵਾਤਾਂ ਹੁੰਦੇ ਖੇਤੋਂ, ਉਹਨਾਂ 'ਚ ਵੜ ਜਾਂਦੇ ਉੱਲੂ, ਉੱਥੇ ਬੱਚੇ ਕੱਢ ਲੈਂਦੇ।
ਹੂੰ, ਹਾਂ ਸਹੀ ਗੱਲ।
ਹੁਣ ਉਹ ਸਭ ਕੁਛ ਲੋਕ ਖਤਮ ਹੀ ਕਰਤਾ ਆਪਾਂ,
ਆਪਾਂ ਬਾਲੇ ਕੜੀਆਂ ਦੀਆਂ ਛੱਤਾਂ ਨਹੀਂ ਛੱਡੀਆਂ।
ਉਹ ਤਾਂ ਖਤਮ ਹੀ ਕਰਤੀਆਂ, ਹੁਣ ਤਾਂ ਪੱਕਾ ਹੀ ਆ ਚਾਰ ਸਵੇਰੇ ਬਾਈ।
ਸਹੀ ਗੱਲ ਆ, ਸਹੀ। ਆਹ ਦੇਖੋ ਬਾਈ ਜੰਗਲ ਜਲੇਬੀ ਸਾਰਾ ਐ ਵਧੀਆ ਬਣਾਇਆ ਹੈ।
ਹੁਣ ਨਾਲ ਇੱਥੇ ਨਾ ਤਿੱਤਰ ਵਾਸਤੇ ਬਾਹਲਾ ਵਧੀਆ ਮਾਹੌਲ ਬਣਿਆ ਪਿਆ ਬਾਈ।
ਆ ਤਿੱਤਰ ਪ੍ਰੇਮ ਜਾਂਦੇ ਦੇਖੇ ਵੀ ਸੀ ਤੂੰ?
ਤਿੱਤਰ ਬਾਈ ਬਹੁਤ ਜ਼ਿਆਦਾ ਇੱਥੇ
ਦੇਖੇ ਵੀ ਸੀ ਆ ਆ ਜਿਹੜਾ ਜਿਹੜਾ ਆਹ ਚੀਜ਼ ਆ ਨਾ, ਬੇਰ ਵੀ ਦਿਖਾਣਾ।
ਆਪਾਂ ਬੇਰ ਵਿਖਾਉਣੇ ਆ।
ਕਈਆਂ ਨੇ ਕਹਿਣਾ ਨਾ ਵੀ ਆਹ ਸਾਫ਼ ਨਹੀਂ ਕੀਤਾ।
ਹਾਂ ਹੂੰ ਹੂੰ,
ਜਿਹੜੀ ਆਹ ਚੀਜ਼ ਆ ਨਾ ਬਈ, ਆਹ ਕੱਖ ਕੰਡਾ ਖੜਾ ਗਾ, ਘਾਹ ਫੂਸ, ਇਹ ਤਿੱਤਰਾਂ ਲਈ ਮੈਂ ਕਹਿਣਾ ਇਦੋਂ ਰੱਖਿਆ ਸੁਰੱਖਿਆ ਵਾਲੀ ਚੀਜ਼ ਕੋਈ ਜਗ੍ਹਾ ਹੋ ਹੀ ਨਹੀਂ ਸਕਦੀ।
ਆਹ ਦੇਖੋ,
ਬਾਈ, ਬੇਰ ਬਹੁਤ ਜ਼ਿਆਦਾ ਦੇਖ ਤੂੰ,
ਆਹ ਬੇਰ ਬੇਰ ਮਿੱਠੇ ਵੀ ਬਹੁਤ ਆ ਇਹ। ਤੇ
ਬੇਰ ਇੱਥੇ ਐਤਕੀ ਬਹੁਤ ਜ਼ਿਆਦਾ ਲੱਗਿਆ ਬਾਈ।
ਹੁਣ ਜਿਵੇਂ ਆਹ ਚੀਜ਼ ਆ, ਆਹ ਦੇਖੋ, ਆਹ ਦਰਖਤ ਦੇ ਦੁਆਲੇ ਬਣਿਆ ਪਿਆ ਹਨਾ, ਝੋਰ ਬਣਿਆ ਪਿਆ।
ਆਹ ਦੇਖੋ। ਤੋਂ ਜਦੋਂ ਆਪਾਂ ਨਾ ਬੂਟੇ ਲਾ ਰਿਹਾ ਸੀ ਬਾਈ, ਆਪਾਂ ਲਾਈਵ ਕੀਤਾ ਸੀ ਤੇ ਬਹੁਤ ਸਾਰੇ ਭਰਾ ਕਹਿੰਦੇ ਸੀ ਯਾਰ ਸਾਨੂੰ ਜਦੋਂ ਇਹ ਵੱਡੇ ਹੋ ਗਏ ਉਦੋਂ ਦੱਸਿਓ। ਤੇ ਆਹ ਦੇਖ ਲਓ ਵੀ ਕਮਾਲ ਹੀ ਕਰਤੀ ਬਾਈ ਨੇ, ਚਾਰੇ ਪਾਸੇ ਕਮਾਲਾਂ ਹੋਈਆਂ ਪਈਆਂ ਨੇ। ਆਹ ਟਾਹਲੀਆਂ ਦੇਖੋ ਕਿੰਨੀਆਂ ਵਧ ਗਈਆਂ।
ਬਾਈ। ਇੱਥੇ ਮੱਖੀ ਬਹੁਤ ਜ਼ਿਆਦਾ ਆ।
ਅੱਛਾ ਜੀ,
ਹਾਂ, ਮੱਖੀ ਬਹੁਤ ਜ਼ਿਆਦਾ ਫਿਰਦੀ ਆ ਇੱਥੇ, ਕਿਉਂ ਫਿਰ ਫੁੱਲ ਜਦੋਂ ਲੱਗਦੇ ਆ ਨਾ ਫੁੱਲਾਂ ਤੇ ਬਹੁਤ ਜ਼ਿਆਦਾ ਆਉਂਦੀ ਆ ਦੂਰੋਂ ਦੂਰੋਂ।
ਹਾਂ ਜੀ ਹਾਂ, ਕਿਆ ਬਾਤ ਹੈ।
ਹੂੰ
ਆਹ ਦੇਖੋ,
ਬਾਕੀ ਉਹਨਾਂ ਦਾ ਮਾਹੌਲ ਬਣੀ ਜਾਂਦਾ ਹਨਾ ਅਸਲ ਦੇ ਵਿੱਚ, ਜਿਹੜਾ ਪੰਛੀਆਂ ਨੂੰ, ਮੱਖੀਆਂ ਨੂੰ। ਹੁਣ ਮਧੂ ਮੱਖੀ ਆ ਗਈ ਆਪਣੀ, ਉਹਦੇ ਲਈ ਆਹ ਦੇਖੋ, ਆਹ ਹੁਣ ਜੰਗਲ ਜਲੇਬੀ ਆ ਗਈ, ਇਹ ਬੜੀ ਚੰਗੀ ਚੀਜ਼ ਆ।
ਚਲੋ ਜੀ ਅੱਗੇ ਅੰਬ ਅੰਬ ਵੀ ਲਾਏ ਆ ਹਨਾ।
ਹਾਂ, ਅੰਬ ਵੀ ਹੈਗੇ ਨੇ।
ਸਾਗਰ, ਇਹ ਸ਼ੌਂਕ ਕਦੋਂ ਕਦੋਂ ਬਾਈ ਤੁਹਾਨੂੰ ਬੂਟੇ ਲਾਉਣ ਦਾ?
ਸ਼ੌਂਕ ਤਾਂ ਬਾਈ ਆਪਾਂ ਤੋਂ ਆਪਾਂ ਨੂੰ ਪਹਿਲਾਂ ਤੋਂ ਹੀ ਲਾਉਣ ਦਾ।
ਹੂੰ
ਦਰਖਤ ਲਾਉਂਦੀ ਰਹਿਣੇ ਆਪਾਂ ਚਾਰ ਸਫੇਰੇ ਆਪਾਂ ਪਹਿਲਾਂ ਦੀਆਂ, ਤੇ ਹੁਣ ਇਦੋਂ ਪਹਿਲਾਂ ਆਪਾਂ ਸਤਾਰਾਂ ਅਠਾਰਾਂ ਸੌ ਦੇ ਲਗਭਗ ਲਾ ਤੀ ਲਾਤ ਆਪਦੇ ਹੱਥੀਂ।
ਅੱਛਾ। ਹੂੰ।
ਪਰ ਐ ਨਹੀਂ ਹੈਗਾ ਵੀ ਲਾ ਤਾਂ ਮੁੜ ਕੇ ਇਹਨੂੰ ਸਾਂਭਿਆ ਨਹੀਂ, ਸਾਂਭਿਆ।
ਹੂੰ। ਅੱਛਾ।
ਲਾਉਣੇ ਸੌਖੇ ਆ।
ਇਹਨੂੰ ਕਿੰਨੇ ਦਿਨਾਂ ਬਾਅਦ ਪਾਣੀ ਲਾ ਦਿੰਦੇ ਹੋ?
ਪਾਣੀ ਬਾਈ ਮੈਂ ਤਾਂ ਹੁਣ ਹੁਣ ਗਰਮੀ ਆ ਗਈ, ਹੁਣ ਤਾਂ ਦੋ ਘੰਟੇ ਤਿੰਨ ਘੰਟੇ ਲਾਈਟ ਆਉਂਦੀ ਆ।
ਹੂੰ। ਹੂੰ।
ਆਟੋਮੈਟਿਕ ਲੱਗਿਆ ਪਾਣੀ ਪਈ ਜਾਂਦਾ, ਜੇ ਵੱਧ ਗਿਆ ਪਾਣੀ ਤਾਂ ਛੱਪੜ ਹੈਗਾ, ਛੱਪੜ ਚ ਪਾਈ ਉੱਥੇ।
ਅੱਛਾ, ਛੱਪੜ ਵੀ ਦੇਖਦੇ ਹਾਂ ਆਪਾਂ।
ਹਾਂ
ਇਹ ਇੱਕ ਤੁਸੀਂ ਛੱਪੜ ਦਾ, ਮੈਂ ਬਾਈ ਬੋਨੀ ਸਰਪੰਚ ਜੀ ਦਾ ਵੀ ਧੰਨਵਾਦ ਵੀ ਜਿਹੜੇ ਤੁਹਾਨੂੰ ਪਾਈਪਲਾਈਨ ਪਵਾ ਰਹੇ ਆ ਇੱਥੇ।
ਹਾਂ, ਇਹ ਬਾਈ ਇੱਥੇ ਨਹਿਰੀ ਤੋਂ ਸੂਆ ਦਾ ਨਹਿਰੀ ਪਾਈਪ ਲਾਈਨ ਪਵਾ ਰਿਹਾ ਬਾਈ ਆਪਣੇ ਮੁੰਡਾ ਸਰਪੰਚਾ ਪਿੰਡੋਂ ਮੁੰਡਾ, ਉਹ ਕਹਿੰਦਾ ਵੀ ਆਪਾਂ ਮਤਾ ਪਾ ਕੇ ਪਾਸ ਕਰਾ ਦਾਂਗੇ ਇਹਨੂੰ।
ਹਾਂ, ਉਹਨਾਂ ਦਾ ਵੀ ਬਹੁਤ ਧੰਨਵਾਦ। ਨਹੀਂ, ਸਰਪੰਚ ਬਹੁਤ ਘੱਟ ਸੋਚਦੇ ਹੁੰਦੇ ਆ, ਬਾਈ ਦਾ ਧੰਨਵਾਦ। ਤੇ ਆ ਜਾਓ ਅੱਗੇ ਜੀ। ਆਹ ਦੇਖੋ, ਆਹ ਜਿਹੜਾ ਹੁਣ ਆਪਣੇ ਅੱਕ ਹੈ, ਇਹਦੇ ਉੱਪਰ ਤਿਤਲੀਆਂ ਵੀ ਜਿਹੜੇ ਆਂਡੇ ਦਿੰਦੀਆਂ ਨੇ, ਕਿੰਨਾ ਵਧੀਆ ਗੱਲ ਹੈ।
ਆਹ ਮਹ ਆਹ ਦੇਖੋ ਇੱਥੋਂ ਆਹ ਵਿਊ ਦੇਖੋ ਕਿੰਨਾ ਘੈਂਟ ਸੋਹਣਾ ਲੱਗਦਾ।
ਹਾਂ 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 ਹਾਂ। ਕਿਉਂ ਸੰਧੂ ਸਾਹਿਬ?
ਠੀਕ ਹੈ ਮਹਾਰਾਜ।
ਇਹਦਾ ਐਤਕੀ ਬਾਈ ਦੇਖੀ ਆਹ
ਆਹ ਆ ਤੁਹਾਡੇ ਪਿੰਡ ਦੇ ਸਿੰਗਰ ਸਾਹਿਬ ਨੇ, ਇਹਨਾਂ ਤੋਂ ਵੀ ਆਪਾਂ ਸੁਣ ਲਈਏ ਕੋਈ ਗਾਣਾ ਯਾਰ।
ਆਹ ਬਾਈ ਤਿਲਕਣਾ ਐਤਕੀ ਬਹੁਤ ਵੱਡੇ ਵੱਡੇ ਹੋਣਗੇ,
ਹਾਂ। ਹੂੰ। ਹਾਂ ਹਾਂ
ਮੂਹਰੇ ਬਾਰਿਸ਼ ਦਾ ਟਾਈਮ ਆ
ਹਾਂ ਹਾਂ।
ਆਹ ਬਹੁਤ ਸੋਹਣਾ ਹੋਊਗਾ।
ਸੰਧੂ ਸਾਹਿਬ, ਇੱਕ ਅੱਧਾ ਗਾਣਾ ਸੁਣਾ ਦਿਓ ਵਿੱਚ ਵਿੱਚ, ਐ ਦਰਸ਼ਕਾਂ ਨੂੰ ਆਪਾਂ ਬੋਰ ਵੀ ਨਾ ਹੋਣ ਦੇਈਏ। ਵੈਸੇ ਤਾਂ ਬੋਰ ਹੋਣ ਵਾਲੀ ਗੱਲ ਹੀ ਨਹੀਂ ਹੈਗੀ ਐਡਾ। ਸੁਣਾਓ।
ਸ਼ਾਨਦਾਰ ਕੰਮ ਕੀਤਾ।
ਬਾਈ। ਇੱਥੋਂ ਆਪਾਂ ਬਹੁਤ ਬਾਈ
ਜਿਹੜੇ ਮੁੰਡੇ ਆਪਣੇ ਜਿਹੜੇ ਆਪਣੇ ਮੁੰਡੇ ਨਾਲ ਲਵਾ ਰਹੇ ਸੀ, ਕਿਹੜੇ ਕਿਹੜੇ ਸੀ, ਉਹਨਾਂ ਦਾ ਨਾਮ ਵੀ ਲਓ ਯਾਰ, ਉਹਨਾਂ ਨੇ ਵਿਚਾਰਿਆਂ ਨੇ ਲਵਾਏ।
ਬਾਈ ਆਪਣੇ ਪਿੰਡੋਂ ਨੇ ਆਪਣੇ ਮੁੰਡਿਆਂ ਨਾਲ ਬਹੁਤ ਜ਼ਿਆਦਾ ਸਹਿਯੋਗ ਆਪਣੇ ਨਾਲ ਆ, ਹਰ ਵਕਤ ਆਪਣੇ ਨਾਲ ਹੀ।
ਹਾਂ
ਅੱਜ ਦੇ ਇਹ ਲਾਏ ਨੇ ਬਾਈ,
ਹਾਂ ਹਾਂ, ਉਹਦੇ ਮੈਨੂੰ ਪਤਾ।
ਇੱਕ ਘੰਟਾ ਲੱਗਣ ਦਿੱਤਾ ਬਾਈ।
ਤੁਹਾਨੂੰ ਇੱਕ ਗੱਲ ਬਾਈ, ਬਾਈ ਦੀ ਗੱਲ ਵਿੱਚ ਹੈਗੀ,
ਇਹ ਕੰਡੇ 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 ਇੱਧਰ ਕੰਡੇ ਬੇਰੀ
ਹੂੰ
ਜੇ ਕੋਈ ਵੀ ਭਰਾ ਜੰਗਲ ਲਾਉਂਦਾਗਾ, ਵੱਧ ਜ਼ਮੀਨ ਆ ਜਿਹਦੇ ਕੋਲੇ ਹਨਾ, ਇੱਕ ਚੀਜ਼ ਜ਼ਰੂਰ ਕਰਿਆ ਕਰੋ, ਉਹ ਤੁਹਾਨੂੰ ਮੈਂ ਦਿਖਾਉਣਾ, ਆ ਜਾਓ ਉਰੇ ਆ ਜਾਓ।
ਹੂੰ ਹੂੰ ਹੂੰ। ਛੱਪੜ ਕੋਈ ਗੱਲ।
ਹਾਂ, ਇਦਾਂ ਦੀਆਂ ਜਿਹੜੀਆਂ
ਇੱਧਰ ਕੰਡੇ ਵਾਲੇ ਇੱਧਰ
ਆਹ ਦੇਖੋ, ਇਹ ਨਿੱਕੇ ਜਿਹੇ ਪੌਂਡ ਆ, ਆ ਐਡੀ ਕੁ ਹਨਾ ਛਾਪੜੀ, ਐਡੀ ਕੁ ਛਾਪੜੀ ਛੱਡ ਦਿਆ ਕਰੋ ਤੁਸੀਂ।
ਹੂੰ।
ਐਂ ਹਿਸਾਬ ਲਾਓ ਵੀ ਜਦੋਂ ਆਹ ਪ੍ਰੋਪਰ ਇਹਨੇ ਜੰਗਲ ਦਾ ਰੂਪ ਧਾਰ ਲਿਆ ਤਾਂ ਇੱਥੇ ਜਿਹੜੇ ਆਪਣੇ ਜਾਨਵਰ ਨੇ, ਪੰਛੀਆਂ ਨੇ ਤਾਂ ਆਉਣੀ ਆਉਣਾ, ਹਾਂ, ਉਹਨਾਂ ਦੇ ਪੀਣ ਦੇ ਲਈ ਇੱਕ
ਪਾਣੀ ਇੱਥੋਂ ਪਾਣੀ ਬਾਈ ਪੀਂਦੇ ਪੀਂਦੇ ਜਾਨਵਰ। ਪਾਣੀ ਹੁਣ ਕਿਤੇ ਨਹੀਂ, ਹੁਣ ਪਾਣੀ ਇੱਥੇ ਮਿਲੂ ਬਾਈ ਕਿਤੇ।
ਹਾਂ।
ਖੂਹੀ ਬਣ ਜੂ। ਹਾਂ,
ਅੱਛਾ
ਇਹ ਥੱਲੇ ਡੂੰਘਾ ਦਾ ਪਾਣੀ ਇਹ ਚ ਰਹਿੰਦੀ ਰਹਿੰਦਾ।
ਜਿਵੇਂ ਆਪਾਂ ਕਹਿੰਦੇ ਵੀ ਆਪਾਂ ਕਹਿੰਦੇ ਵੀ ਹਿਰਨ ਆਪਣੇ ਖਤਮ ਹੋ ਗਏ।
ਅੱਛਾ, ਇਹ ਜਿਹੜਾ ਜਿਹੜਾ ਉਹ ਸਿਸਟਮ ਬਣਾਇਆ ਹੋਇਆ ਇਹਦਾ ਪਾਣੀ ਵਾਲਾ, ਤੇ ਉਹ ਜਦੋਂ ਇਹ ਫੁੱਲ ਹੋ ਜਾਇਆ ਕਰੂਗਾ ਉਦੋਂ ਆਪਣੇ ਆਪ ਹਟ ਜਾਏਗਾ, ਬਾਲ ਲੱਗ ਜੂ।
ਹਾਂ ਹਾਂ, ਇਹਦੇ ਬਾਈ ਜਦੋਂ ਪਾਈਪਾਂ ਪੈ ਗਈਆਂ ਇੱਥੇ ਵਾਲ ਲੱਗ ਜੂ, ਵਾਲ ਸਿਸਟਮ ਲੱਗ ਜੂ ਜਿਵੇਂ ਆਪਣੇ ਕੋਈ, ਉਹ ਜਦੋਂ ਭਰ ਜਾ ਕਰੂਗਾ ਬੰਦ ਆਟੋਮੈਟਿਕ ਬੰਦ ਹੋ ਜਾਊ, ਜਦੋਂ ਊਣਾ ਹੋ ਜਾ ਕਰੂ ਫੇਰ ਆ
ਹੂੰ
ਹਾਂ,
ਹੂੰ
ਫੇਰ ਚੱਲ ਪਿਆ ਕਰੂ ਆਪੀ।
ਨਹੀਂ, ਆਹ ਬਹੁਤ ਵਧੀਆ ਪਾਣੀ ਪੀਣ ਦਾ ਜਿਹੜਾ ਵਧੀਆ
ਠੀਕ ਹੈ।
ਜਿਵੇਂ ਆਪਾਂ ਕਹਿੰਦੇ ਨਾ ਵੀ ਹਿਰਨ
ਸ- ਉਹ ਹੈ।
ਹੋਰ ਅਸੀਂ ਬੂਟਿਆਂ ਦੀ ਗੀਤ।
ਖਤਮ ਹੋ ਗਏ।
ਸੰਧੂ ਸਾਹਿਬ ਬਾਈ ਕੋਈ ਸੁਣਾ ਕੋਈ ਬਾਈ।
ਬਾਈ ਆਪਾਂ ਕੁਦਰਤ ਰਿਲੇਟਡ ਹੀ ਸੁਣਾਉਣੇ ਆ ਤੁਹਾਨੂੰ। ਉਹ ਜਦੋਂ ਨਜ਼ਰ ਮਿਹਰ ਦੀ ਉਹ ਕਰਦਾ, ਉਹ ਤਾਂ ਕੱਖ ਤੋਂ ਲੱਖ ਬਣਾ ਦਿੰਦਾ। ਉਹ ਮੰਗਤਿਆਂ ਨੂੰ ਰਾਜ ਬਿਠਾ ਦੇਵੇ, ਉਹ ਰਾਜਿਆਂ ਨੂੰ ਮੰਗਣ ਲਾ ਦਿੰਦਾ। ਸਭ ਮਾਲਕ ਦੇ ਰੰਗ ਨੇ ਸੋਹਣਿਆ, ਸਭ ਡਾਢੇ ਦੇ ਰੰਗ ਨੇ। ਸਭ ਮਾਲਕ ਦੇ ਰੰਗ ਨੇ ਸੋਹਣਿਆ, ਸਭ ਮਾਲਕ ਦੇ ਰੰਗ ਨੇ। ਉਹ ਕੌਣ ਫੁੱਲਾਂ ਨੂੰ ਖੁਸ਼ਬੂ ਦਿੰਦਾ ਤੇ ਕੌਣ ਫੁੱਲਾਂ ਨੂੰ ਤੋੜੇ। ਕੌਣ ਫੁੱਲਾਂ ਨੂੰ ਖੁਸ਼ਬੂ ਦਿੰਦਾ ਤੇ ਕੌਣ ਫੁੱਲਾਂ ਨੂੰ ਤੋੜੇ। ਉਹ ਕੌਣ ਦਿਲਾਂ ਦੀਆਂ ਟੁੱਟੀਆਂ ਸਾਂਝਾਂ ਆਪਣੇ ਹੱਥੀਂ ਜੋੜੇ। ਉਹ ਕਿਸੇ ਨਾਲ ਭੇਦ ਨਹੀਂ ਕਰਦਾ, ਉਹ ਕਿਸੇ ਨਾਲ ਭੇਦ ਨਹੀਂ ਕਰਦਾ, ਉਹਦੇ ਸਾਹ ਮਲੰਗ ਨੇ। ਸਭ ਮਾਲਕ ਦੇ ਰੰਗ ਨੇ ਸੋਹਣਿਆ, ਸਭ ਡਾਢੇ ਦੇ ਰੰਗ ਨੇ। ਸਭ ਮਾਲਕ ਦੇ ਰੰਗ ਨੇ ਸੋਹਣਿਆ, ਸਭ ਮਾਲਕ ਦੇ ਰੰਗ ਨੇ। ਸਭ ਕਾਦਰ ਦੇ ਰੰਗ ਨੇ ਸੋਹਣਿਆ, ਸਭ ਮਾਲਕ ਦੇ ਰੰਗ ਨੇ।
ਕਿਆ ਬਾਤ ਆ।
ਬਹੁਤ ਖੂਬ, ਬਹੁਤ ਸੋਹਣਾ।
ਚਲੋ ਜੀ, ਬਹੁਤ ਬਹੁਤ ਧੰਨਵਾਦ ਸਾਗਰ ਬਾਈ।
ਬਾਈ ਆਪਣੀ ਬੇਨਤੀ ਆ ਭੈਣ ਭਰਾਵਾਂ ਨੂੰ
ਹੂੰ ਹੂੰ
ਵੀ ਵਾਤਾਵਰਨ ਨਾਲ ਜ਼ਰੂਰ ਜੁੜੋ, ਵੱਧ ਤੋਂ ਵੱਧ ਲਾਓ, ਕਿਸੇ ਦੀ ਕੋਈ ਪਰਵਾਹ ਨਾ ਕਰੋ, ਲਾਈ ਚੱਲੋ।
ਹੂੰ
ਇਹਦਾ ਫਲ ਤੁਹਾਨੂੰ ਮਿਲਣਾ ਹੀ ਮਿਲਣਾ ਇੱਕ ਦਿਨ, ਬਾਹਲਾ ਟਾਈਮ ਨਹੀਂ ਫਲ ਮਿਲੂਗਾ।
ਹੂੰ ਹੂੰ
ਚਾਹੇ ਜਾਂ ਬੀਜਾਂਗੇ ਆਪਾਂ ਉਹੀ ਵੱਢਾਂਗੇ। ਹੁਣ ਕਣਕ ਬੀਜੇ ਤਾਂ ਕਣਕ ਹੀ ਵੱਢਾਂਗੇ ਬਾਈ, ਤੇ ਜਿਉਂ ਬੀਜੇ ਤਾਂ ਜਿਉਂ ਵੱਢਾਂਗੇ, ਹੋਰ ਨਹੀਂ ਕੁਛ ਵੱਢਦੇ।
ਹੂੰ
ਪਰ ਵੀਰ ਬਣ ਕੇ ਹੱਥ ਬੰਨ੍ਹ ਕੇ ਬੇਨਤੀ ਸਾਰਿਆਂ ਨੂੰ ਵੀ ਵੱਧ ਤੋਂ ਵੱਧ ਲਾਓ। ਹੱਥ ਬੰਨ੍ਹ ਕੇ ਬੇਨਤੀ ਉਹਨਾਂ ਦੀ ਭੈਣ ਭਾਈਆਂ ਦਾ ਵੀ ਇਹਨਾਂ ਨੂੰ ਪੱਟੋ ਨਾ, ਇਹਨਾਂ ਨੂੰ ਉਜਾੜੋ ਨਾ।
ਹੂੰ ਆ ਪੰਚਾਇਤ ਦਾ ਵੀ ਧੰਨਵਾਦ ਜਿਨ੍ਹਾਂ ਨੇ ਵਿਚਾਰਿਆਂ
ਪੰਚਾਇਤ ਨੇ ਆਪਣੀ ਬਹੁਤ ਜ਼ਿਆਦਾ ਮਦਦ ਕਰੀ। ਪਹਿਲਾਂ ਬਾਈ ਇੱਥੇ ਲਾਡੀ ਸੀ, ਉਹਨੇ ਮਦਦ ਕਰੀ ਵੀ ਲਾਓ ਕੋਈ ਚੱਕਰ ਨਹੀਂ।
ਹਾਂ ਹਾਂ
ਫਿਰ ਹੁਣ ਬਾਈ ਇੱਥੇ ਮੁੰਡਾ ਆਪਣਾ ਬੋਨੀ ਆ, ਸਰਪੰਚ ਆ ਮੁੰਡਾ ਆਪਣਾ ਛੋਟਾ ਭਾਈ ਆ, ਉਹਨੇ ਕਿਹਾ ਹੁਣ ਪੈਪਾਂ ਪਵਾ ਰਿਹਾ ਵੀ ਕੋਈ ਪਰਵਾਹ ਨਹੀਂ, ਕਹਿੰਦਾ ਕਿਸੇ ਦੀ ਕੋਈ ਚੀਜ਼ ਦੀ ਲੋੜ ਆ ਦੱਸ ਤੂੰ, ਵੀ ਵੱਧ ਤੋਂ ਵੱਧ ਉਹ ਕਰੋ।
ਬੋਨੀ ਮਿਹਰਬਾਨੀ ਜੀ, ਪੱਖੋ ਕਲਾਂ ਦੀ ਪੂਰੀ ਪੰਚਾਇਤ ਦਾ ਦਿਲੋਂ ਧੰਨਵਾਦ ਜਿਨ੍ਹਾਂ ਨੇ ਇਹ ਬਾਈ ਸਾਗਰ ਨੂੰ ਜੰਗਲ ਲਾਉਣ ਵਿੱਚ ਮਦਦ ਕੀਤੀ ਤੇ ਮਿਹਰਬਾਨੀ ਜੀ। ਆਹ ਸਾਰੇ ਜੋ ਵੀ ਕੁਛ ਹਰਾ ਹੋ ਰਿਹਾ ਇਹ ਪੰਛੀਆਂ ਦੇ ਲਈ ਆ। ਮਿਹਰਬਾਨੀ।
ਇਹਦਾ ਬਾਈ ਜਿਹੜੇ।